ਕਿੰਦਾ ਫੋਨ ਆ ਗਿਆ? ਫੋਨ ਲਾਈ ਜਾਂਦਾ, ਸਵੇਰ ਦਾ ਲੱਗਿਆ ਫੋਨ ਕਰਨਾ, ਉਹ ਨਾ ਦਿੰਦਾ ਪੈਸੇ। ਫੋਨ ਤੇ ਫੋਨ ਦੱਬੀ ਖੜਾ। ਐ ਨਹੀਂ ਮੈਂ ਚੱਕਦਾ ਫੋਨ ਕਿਤੇ ਵੱਡਾ ਰਵੇਂ ਤੂੰ ਚੱਕ। ਐ ਲਾਈ ਰੱਖ, ਸਵੇਰ ਦਾ ਲੱਗਿਆ ਫੋਨ ਲਾਵਣ। ਐ ਨੀ ਚੱਕਦਾ ਫੋਨ ਮੈਂ, ਜਿੰਨੇ ਮਰਜ਼ੀ ਲਾਈ ਜਾ। ਐ। ਫੋਨ ਤੇ ਫੋਨ ਲੱਗਿਆ ਪਿਆ, ਫੋਨ ਤੇ ਫੋਨ।
ਕਿਵੇਂ?
ਠੀਕ ਹੈ ਬਾਈ।
ਫੋਨ ਹੀ ਬੜਾ ਭਾਰਾ ਯਾਰ ਤੇਰਾ।
ਉੱਥੇ ਪਰ ਹੌਲਾ ਜਿਹਾ ਹੈਗਾ।
ਫੋਨ ਕਿਉਂ ਨਹੀਂ ਚੱਕਦਾ ਫਿਰ? ਫੋਨ ਕਿਉਂ ਨਹੀਂ ਚੱਕਦਾ ਤੂੰ?
ਆਏ ਓਏ ਬਾਈ, ਮੈਂ ਚੱਕੂ ਸੀਗਾ ਫੋਨ, ਹੁਣੇ ਚੱਕੂ ਆਇਆ ਫੋਨ। ਉਹ ਵਿੱਚ ਹੋਰ ਵੀ ਫੋਨ ਆਈ ਜਾਂਦਾ ਹੈ ਨਾ, ਤਾਂ ਕਰਕੇ।
ਆਹ ਫੋਨ ਮੈਂ ਚੱਕ ਲਿਆ ਹੁਣ ਤੇਰਾ।
ਨਾ ਬਾਈ, ਐਂ ਨਾ ਕਰ ਯਾਰ, ਦੇ ਦੇ ਯਾਰ ਫੋਨ ਬਾਈ ਬਣ ਕੇ ਯਾਰ।
ਬਾਕੀ ਜਿਹੜੇ ਪੈਸੇ ਬਣਦੇ ਆ ਮੇਰੇ, ਆ ਕੇ ਘਰੇ ਦੇ ਦੀ ਤੇ ਮੋਬਾਈਲ ਆਦਾ ਲੈ ਆਈ, ਠੀਕ ਹੈ?
ਬਾਈ ਯਾਰ।
ਸਵੇਰ ਦਾ ਕਰਨ ਲੱਗਿਆ ਤੈਨੂੰ ਫੋਨ ਮੈਂ, ਕੱਟ ਦਿੰਦਾ ਅੱਗੋਂ। ਮੈਂ ਕਮਲਾ ਸੀ, ਤੈਨੂੰ ਪੈਸੇ ਦੇਤੇ ਉਦੋਂ।
ਬਾਈ ਦੇ ਦੇ ਯਾਰ ਫੋਨ।